एफआईआर नंबर 168 ਜਿਹੜੀ ਹੈ 712 2025 ਨੂੰ ਦਰਜ ਕੀਤੀ ਗਈ ਸੀ ਸੀ ਡਿਵੀਜ਼ਨ ਚ ਮੈਂ ਆਪ ਕੋ ਸਕਰੀਨ ਸ਼ਾਟ ਭੇਜ ਦਉ ਅ ਸ਼੍ਰੀ ਗੁਰਗਾਂ ਸਾਹਿਬ ਜੀ ਦੇ ਜਿਹੜੇ 328 52 ਰੂਪ ਜਿਹੜੇ ਮਿਸਿੰਗ ਸੀ ਉਹਦੇ ਸਬੰਧ ਦੇ ਵਿੱਚ ਇਹਦੇ ਚ ਇੱਕ ਐਸਆਈਟੀ ਬਣਾਈ ਗਈ ਹੈ ਔਰ ਐਸਆਈਟੀ ਵੱਲੋਂ ਜਿਹੜਾ ਇਹਦੇ ਚ ਤਫਤੀਸ਼ ਕੀਤੀ ਜਾ ਰਹੀ ਹੈ ਬਿਲਕੁਲ ਅਸ ਪਰ ਫੈਕਟਸ ਐਂਡ ਜੋ ਐਵੀਡੈਂਸ ਸਾਨੂੰ ਆ ਰਹੀ ਹੈ ਉਹਦੇ ਤਹਿਤ ਅੱਜ ਅ ਵਕਫਾ ਖ ਜਗਾ ਦੇ ਉਤੇ ਜੋ ਸਰਚ ਵਾਰੈਂਟਸ ਅਕਿਊਜ਼ ਦੇ ਲਏ ਗਏ ਸੀ ਅਗੇਂਸਟ ਮਾਨਜੋਗ ਅਦਾਲਤ ਵੱਲੋਂ ਉਹਨਾਂ ਦੇ ਉਤੇ ਟੋਟਲ ਜਿਹੜੇ 15 ਜਗਾ ਅੱਜ ਸਰਚ ਕੀਤੀ ਜਾ ਰਹੀ ਹੈ ਉਹਦੇ ਚ ਦੋ ਜਗਾ ਹੈਗੀਆਂ ਚੰਡੀਗੜ੍ਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ 8 ਜਗਾ ਬਰਦਾਸਪੁਰ ਰੋਪੜ ਅਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਦੇ ਏਰੀਏ ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ ਔਰ ਇਹਦੇ ਚ ਮੈਂ ਸਾਡੇ ਕਸਟਡ ਅਫਸਰ ਔਰ ਸੀਨੀਅਰ ਅਫਸਰ ਨੂੰ ਸੁਪਰਵਾਈਜ਼ ਕਰ ਰਿਹਾ ਹਾਂ ਔਰ ਇਹਦੇ ਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋ ਵੀ ਐਵੀਡੈਂਸ ਆਪਾਂ ਨੂੰ ਮਿਲ ਸਕਦੀ ਹੈ ਉਹ ਸਾਰੀ ਜਿਹੜੀ ਹੈ ਉਹ ਰਿਕਾਰਡ ਲੈ ਕੇ ਆਵਾਂਗੇ ਔਰ ਇਹਦੇ ਚ ਤਫਤੀਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇੱਕ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਉਹਦੇ ਚ ਵੀ ਅਸੀਂ ਜਿਹੜਾ ਮੇਨ ਅਕਿਊਜ਼ਡ ਹੈ ਐਸਐਸ ਕੋਲੀ ਉਦੇ ਵੀ ਸਰਚ ਕੀਤੀ ਜਾ ਰਹੀ ਹੈ ਅੱਜ ਚੰਡੀਗੜ੍ਹ ਪ੍ਰੈਮਿਸਸਸ ਦੇ ਵਿੱਚ ਇਸ ਟਾਈਮ ਤੇ ਬਾਕੀ ਜਗ੍ਹਾ ਤੇ ਵੀ ਸਾਰੇ ਵੱਖ-ਵੱਖ ਜਿਹੜੇ ਅਕਿਊਜ਼ਡ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੇ ਰਹਿਸ਼ੀ ਏਰੀਏ ਨੇ ਉੱਥੇ ਤੇ ਜਾਂ ਆਫਿਸਸ ਨੇ ਉੱਥੇ ਪੂਰੀ ਤਰ੍ਹਾਂ ਸਰਚ ਕੀਤੀ ਜਾ ਰਹੀ ਹੈ ਔਰ ਇਸ ਤੋਂ ਬਾਅਦ ਜਿਹੜੀ ਹੈ ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਟੀਮ ਹੈ ਇਹ ਬਿਲਕੁਲ ਬੜੀ ਮੈਟੀਕੁਲਸ اور ਡੀਪ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜੋ ਵੀ ਐਵੀਡੈਂਸ ਆ ਰਹੀ ਹੈ ਉਹਨੂੰ ਰਿਕਾਰਡ ਤੇ ਲਿਆ ਰਹੇ ਹਾਂ ਔਰ ਬਿਲਕੁਲ ਮੈਰਿਟ ਬੇਸਡ ਇਹ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਇਸੇ ਵਿੱਚ ਸਪੇਅਰ ਨਹੀਂ ਕੀਤਾ ਜਾਊਗਾ